ਸਤਿ ਸ੍ਰੀ ਅਕਾਲ ਜੀ। ਫੂਡ ਕਲਰ ਕੌਲੀ ਦਾ ਚੌਥਾ ਕੁ ਹਿੱਸਾ ਜਿਹੜਾ ਆਪਾਂ ਲਿਆ ਦੁੱਧ ਤੇ ਇੱਕ ਕੌਲੀ ਦੇਸੀ ਘਿਓ, ਇਲਾਇਚੀਆਂ ਮੋਟੀਆਂ-ਮੋਟੀਆਂ ਕੁੱਟ ਲਈਆਂ, ਦੋ ਕੌਲੀਆਂ ਚੀਨੀ, ਦੋ ਕੌਲੀਆਂ ਬੇਸਣ, ਇੱਕ ਕੌਲੀ ਪਾਣੀ, ਚਾਰ ਚਮਚੇ ਸੂਜੀ ਦੇ। ਅੱਧਾ ਘਿਓ ਪਾ ਕੇ ਸੂਜੀ ਪਾਤੀ, ਇਹਨੂੰ ਐਨ ਵਧੀਆ ਤਰੀਕੇ ਨਾਲ ਸੂਜੀ ਨੂੰ ਭੁੰਨ ਲਿਆ। ਫਿਰ ਇਹ 'ਚ ਸਾਰਾ ਬੇਸਣ ਪਾ ਕੇ ਬੇਸਣ ਨੂੰ ਵੀ ਭੁੰਨਣਾ, ਜਿਹੜਾ ਕਿ ਉਹਦਾ ਵਿੱਚ ਅਸੀਂ ਉਹ ਪਾ ਲਿਆ। ਪਾ ਕੇ ਇਹਨੂੰ ਇਸ ਤਰ੍ਹਾਂ ਮਿਕਸ ਕਰਦੇ ਹੋਏ ਭੁੰਨਣਾ ਤੇ ਘੱਟੋ ਘੱਟ ਵੀਹ ਮਿੰਟ ਬੇਸਣ ਨੂੰ ਭੁੰਨੋ ਤਾਂ ਵਧੀਆ ਬਣਦਾ। ਦੋ ਚਮਚੇ ਨਾਰੀਅਲ ਦਾ ਬਰਾਦਾ ਪਾ ਕੇ ਭੁੰਨਿਆ, ਜਿਹੜਾ ਦੁੱਧ ਲਿਆ ਸੀ ਉਹ ਵੀ ਪਾ ਲਿਆ। ਪਾ ਕੇ ਫਿਰ ਇਹਨੂੰ ਮਿਕਸ ਕਰੀ ਜਾਂਦੇ। ਇੱਕ ਕੌਲੀ ਪਾਣੀ, ਦੋ ਕੌਲੀਆਂ ਚੀਨੀ ਪਾ ਕੇ ਚਾਸ਼ਣੀ ਤਿਆਰ ਕਰਦੇ। ਇਲਾਇਚੀ ਪਾਊਡਰ ਪਾ ਲੈਂਦੇ, ਫੂਡ ਕਲਰ ਪਾ ਲੈਂਦੇ। ਇੱਕ ਤਾਰ ਵਾਲੀ ਚਾਸ਼ਣੀ ਜਦ ਬਣ ਗਈ, ਬੇਸਣ ਦੇ ਵਿੱਚ ਪਾ ਕੇ ਬਿਨਾਂ ਗੈਸ ਚਲਾਏ ਇਹਨੂੰ ਮਿਕਸ ਕਰਦੇ ਰਹਿਣਾ ਆ। ਟਰੇ ਗਰੀਸ ਕੀਤੀ ਸੀ, ਉਹ 'ਚ ਪਾ ਕੇ ਸੈੱਟ ਕਰ ਦੇਣਾ ਆ। ਫੁੱਲ ਵੀਡੀਓ ਮੇਰੀ ਬਲਜਿੰਦਰ ਕਿਚਨ ਚੈਨਲ ਤੇ ਸਰਚ ਕਰ ਲਿਆ ਕਰੋ ਜੀ। ਦੇਖੋ, ਘੰਟੇ ਕੁ ਵਿੱਚ ਸੈੱਟ ਹੋ ਗਿਆ। ਪੀਸ ਜਿੱਦਾਂ ਦੇ ਮਰਜ਼ੀ ਕੱਟ ਲਓ। ਬਹੁਤ ਹੀ ਵਧੀਆ ਬੇਸਣ ਆਪਣਾ ਮੂੰਹ 'ਚ ਘੁਲ ਜਾਣ ਵਾਲਾ ਬਣ ਕੇ ਤਿਆਰ ਹੋ ਗਿਆ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ।